ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਜਿਹੜਾ ਵਾ ਉਹ ਗਿਫਟ ਵੇਖੋ ਤੁਸੀਂ ਕਿ ਕਿਹੜਾ ਜਿਹੜਾ ਵਾ ਮੈਨੂੰ ਮਿਲਿਆ ਸਪੈਸ਼ਲ ਵਾਲਾ ਗਿਫਟ। ਉਹ ਪਹਿਲਾਂ ਉਹ ਵਾਲੀ ਵੀਡੀਓ ਵੇਖੋ, ਫਿਰ ਆਹ ਵਾਲੀ ਵੀਡੀਓ ਤੇ ਆਇਓ। ਮੈਂ ਸਪੈਸ਼ਲ ਤੁਹਾਨੂੰ ਗਿਫਟ ਵਿਖਾਉਣਾ ਸੀ ਜਿਹੜਾ ਆਇਆ ਮੈਨੂੰ, ਹਨਾ, ਜਿਹਦੀ ਮੈਨੂੰ ਕਿ ਬਹੁਤ ਜ਼ਰੂਰਤ ਸੀ, ਤੇ ਪਰ ਉਹਨੇ ਜਿਹੜਾ ਉਹ ਬਿਨਾਂ ਬੋਲਿਆ ਤੇ ਬਿਨਾਂ ਉਹ ਕਰਦਿਆਂ, ਹਨਾ, ਮੰਗਿਆ ਹੀ ਉਹਨੇ ਭੇਜ ਦਿੱਤਾ। ਤੇ ਭੈਣ ਭਰਾ ਉਹ ਹੁੰਦਾ ਜਿਹੜਾ ਮਤਲਬ ਵੀ ਹਨਾ, ਤੁਹਾਨੂੰ ਇਦਾਂ ਹੀ ਬੁੱਝ ਲੇ ਹਨਾ, ਉਹੀ ਭੈਣ ਭਰਾ ਹੁੰਦਾ ਵਾ। ਤੇ ਵੇਖੋ ਜੀ, ਆਪਣੀ ਭੈਣ ਸੀ ਤੇ ਉਹਨੇ ਮੈਨੂੰ ਭੇਜ ਦਿੱਤਾ ਹਨਾ, ਬਿਨਾਂ ਮੇਰਾ ਸ਼ਾਇਦ ਮੂੰਹ ਵੇਖ ਕੇ ਉਹਨੇ ਭੇਜ ਦਿੱਤਾ ਜਾਂ ਉਹਨੂੰ ਪਤਾ ਸੀ ਮੈਨੂੰ ਜ਼ਰੂਰਤ ਆ ਚੀਜ਼ ਦੀ ਹਨਾ। ਤੁਹਾਨੂੰ ਮੈਂ ਵਿਖਾਉਣੀ ਆ ਨਾ। ਤੇ ਇਹ ਰਿਹਾ ਉਹ ਫੋਨ, ਇਹ ਵੇਖੋ, ਤੁਹਾਨੂੰ ਵੇਖ ਕੇ ਪਤਾ ਲੱਗੂਗਾ ਕਿਹੜਾ ਵਾ ਨਾ। ਆਹ ਵੇਖੋ, ਆਹ ਵਾਲਾ ਫੋਨ ਆ, 14 ਪ੍ਰੋ ਮੈਕਸ ਆ। ਤੇ ਐਪਲ 'ਚ ਮੈਂ ਕਿਹਾ ਚਲੋ ਹਨਾ, ਜਿੰਨੀ ਵਧੀਆ ਜਿਹੜਾ ਉਹ ਹੋਊਗਾ ਫੋਨ ਤੇ ਸ਼ਾਇਦ ਮਤਲਬ ਵੀ ਕੁਆਲਿਟੀ ਵਧੀਆ ਆਏ ਵੀਡੀਓ ਦੀ ਹਨਾ। ਹੁਣ ਸ਼ਾਇਦ ਤੁਹਾਨੂੰ ਥੋੜ੍ਹੀ ਜਿਹੀ ਬੈਟਰ ਕੁਆਲਿਟੀ ਵੇਖਣ ਵਾਸਤੇ ਮਿਲੂਗੀ ਹਨਾ। ਅੱਜ ਮੈਂ ਇਹਦੇ ਵਿੱਚ ਸ਼ੂਟ ਕੀਤਾ, ਹੁਣ ਮੈਂ ਨਾ ਦੂਜੇ ਫੋਨ 'ਚ ਸ਼ੂਟ ਕਰਨ ਡਈ, ਪਹਿਲੇ ਵਾਲੇ 'ਚ ਤੇ ਮੈਂ ਕਿਹਾ ਇਹ ਤੁਹਾਨੂੰ ਵਿਖਾਊਂਗੀ ਉਹਦੇ ਵਿੱਚ ਹਨਾ, ਨਹੀਂ ਤੇ ਇਹਦੇ ਤੋਂ ਹੀ ਸਾਰੀ ਵੀਡੀਓ ਬਣਾਈ ਆ। ਇਹ ਜਿਹੜੀ ਕਲਿੱਪ ਆ ਉਹ ਦੂਜੇ ਫੋਨ ਤੋਂ ਬਣਾਈ ਆ। ਤੇ ਇਹ ਰਿਹਾ ਜੀ ਫੋਨ ਆਪਣਾ। ਇਹਨੇ ਤਿੰਨ ਕਵਰ ਵੀ ਭੇਜੇ ਨਾਲ, ਇੱਕ ਆਹ ਜਿਹੜਾ ਮੈਂ ਹੁਣ ਜਿਹੜਾ ਲਾਇਆ ਹਨਾ, ਤੇ ਮੈਨੂੰ ਵੈਸੇ ਵੀ ਸਿੰਪਲ ਆ ਇੱਕ ਆਹ ਵਾ, ਇਹ ਵੇਖੋ ਨਾ ਕਿੰਨਾ ਵਧੀਆ ਬਣਿਆ ਵਾ, ਇੱਕ ਗਰਲਿਸ਼ ਜਿਹਾ, ਜਦੋਂ ਬਾਹਰ ਅੰਦਰ ਬੰਦਾ ਜਾਏ ਹਨਾ, ਇਹਨੂੰ ਚੜ੍ਹਾ ਸਕਦਾ ਹਨਾ। ਕਵਰ ਵੈਸੇ ਵੀ ਹਨਾ ਕੋਸਟਲੀ ਤੁਹਾਨੂੰ ਪਤਾ ਮਿਲਦੇ। ਇੱਕ ਇਹ ਵਾਲਾ ਵਾ, ਇਹਦੇ ਥੱਲੇ ਵੀ ਨੀ ਇਹ ਵਾਲੇ ਬੜੇ ਵਧੀਆ ਲਟਕਣ ਜਿਹੇ ਲੱਗੇ, ਮਤਲਬ ਪਰਸ ਨਾਲ ਵੀ ਲਾ ਸਕਦੇ ਆ ਤੇ ਮੋਬਾਈਲ ਨਾਲ ਵੀ ਲਾ ਸਕਦੇ, ਕਿਸੇ ਵੀ ਮੋਬਾਈਲ ਨਾਲ ਹਨਾ। ਤੇ ਇਹ ਤੇ ਇੱਥੋਂ ਜਿਹੜੇ ਉਹ ਸੈਪਰੇਟ ਹੋ ਜਾਂਦੇ ਆ। ਇਹ ਤਿੰਨ ਕਵਰ, ਵੈਸੇ ਤੇ ਮੈਂ ਇਹ ਵਾਲਾ ਚੜ੍ਹਾਇਆ ਸਿੰਪਲ ਜਿਹਾ, ਐਕਸਪੈਂਸਿਵ ਜਿਹਾ ਹਨਾ ਗਿਫਟ, ਜਿਹਦਾ ਕਿ ਮੈਨੂੰ ਜ਼ਰੂਰਤ ਸੀ ਤੇ ਮੈਨੂੰ ਬੜਾ ਵਧੀਆ ਲੱਗਾ ਤੇ ਮੈਂ ਬੜੀ ਖੁਸ਼ ਹਾਂ ਕਿ ਹਾਂ ਵੀ ਹਨਾ ਫੋਨ।
ਤੇ ਲਓ ਜੀ, ਆਪਾਂ ਪਹੁੰਚ ਗਏ ਆ ਪਹਿਨਾਵਾ ਤੇ। ਤੇ ਇਹ ਨਾ ਨਵਾਂ ਸ਼ੋਅਰੂਮ ਖੁੱਲ੍ਹਾ, ਇਹਦੇ ਵਿੱਚ ਤੁਹਾਨੂੰ ਸਾਰਾ ਕੁਛ ਮਿਲ ਜੇਗਾ, ਲੇਡੀਜ਼, ਬੱਚੇ ਦਾ ਤੇ ਜੈਂਟਸ ਦਾ, co-ord set, night suit, sweat shirts, gents, jeans, ਬੱਚਿਆਂ ਦੇ A ਤੋਂ ਲੈ ਕੇ Z ਤੱਕ ਹਰ ਇੱਕ ਸਮਾਨ। ਮਤਲਬ ਇਸ ਦੁਕਾਨ 'ਤੇ ਤੁਸੀਂ ਆਓਗੇ ਤੇ ਮਤਲਬ ਖਾਲੀ ਨਹੀਂ ਜਾਓਗੇ। ਤੁਹਾਨੂੰ ਹਰ ਵਰਾਇਟੀ ਜਿਹੜੀ ਉਹ ਇਹ ਬਹੁਤ ਸਾਰੀ, ਇੱਕ ਇੱਕ ਦੇ ਵਿੱਚ ਬਹੁਤ ਸਾਰੀ ਵਰਾਇਟੀ ਤੁਹਾਨੂੰ ਵੇਖਣ ਵਾਸਤੇ ਮਿਲੂਗੀ। ਤੇ ਇੱਥੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਆਣ ਕੇ। ਤੇ ਲਓ ਜੀ, ਆਪਾਂ ਫੇਰ ਸ਼ੁਰੂ ਹੋ ਜਾਂਦੇ ਹਾਂ ਜੀ ਵਲੌਗ। ਤੇ ਇੱਥੇ ਜਿਹੜਾ ਹੀ ਆਪਾਂ ਫਿਰ ਪੇਕੇ ਘਰ ਦਾ ਵਲੌਗ ਮੈਂ ਕਿਹਾ ਚੱਲ ਬਣਾ ਲਈਏ, ਸ਼ੁਰੂ ਕਰ ਲਈਏ। ਤੇ ਜਿਹੜਾ ਸੀ ਇੱਥੇ ਮੈਂ ਮਹਿੰਦੀ ਘੋਲਣ ਲੱਗੀ ਸੀ, ਹੈਪੀ ਕਹਿੰਦੀ ਸੀ ਚੱਲ ਮੈਂ ਮਹਿੰਦੀ ਲਾਉਣੀ ਆ ਨਾ, ਤੇ ਦੀਦੀ ਘੋਲ ਦਿਓ, ਤੇ ਮੈਂ ਮਹਿੰਦੀ ਘੋਲਣ ਲੱਗ ਗਈ। ਸਿੰਪਲ ਪਾਣੀ ਦੇ ਨਾਲ ਘੋਲੀ, ਕਿਉਂਕਿ ਉਹਨੇ ਨਾ ਇਹ ਕੱਲ੍ਹ ਨੂੰ ਆਪਣੇ ਪੇਕੇ ਜਾਣਾ ਸੀ ਤੇ ਇਸ ਕਰਕੇ ਉਹਦੇ ਕੋਲ ਟਾਈਮ ਵੀ ਓਨਾ ਕੁ ਹੈ ਨਾ, ਟਾਈਮ ਮਤਲਬ ਕਿ ਓਨਾ ਕੁ ਟਾਈਮ ਲਈ ਉਹ ਆਈ ਸੀ ਤੇ ਓਨੇ ਕੁ ਟਾਈਮ ਉਹਨਾਂ ਨੇ ਚੱਲ ਜਾਣਾ ਸੀ ਹੈ ਨਾ, ਉਹਨਾਂ ਨੇ ਪੇਕੇ ਜਾਣਾ ਸੀ, ਉਹਦੇ ਭਰਾ ਦਾ ਵਿਆਹ ਸੀ, ਇਸ ਕਰਕੇ। ਤੇ ਜਿਹੜੀ ਵੀ ਉਹਨੇ ਸ਼ਾਪਿੰਗ ਵਗੈਰਾ ਕੀਤੀ ਹੈ ਨਾ, ਕੁਛ ਵੀ, ਉਹ ਸਾਰਾ ਤੁਹਾਡੇ ਨਾਲ ਜਿਹੜਾ ਮੈਂ ਵਿਖਾਊਂਗੀ, ਸ਼ੇਅਰ ਕਰੂੰਗੀ। ਤੇ ਇੱਥੇ ਜਿਹੜਾ ਸੀ ਫਿਰ ਆਪਾਂ ਇੱਥੇ ਬਹਿ
ਇੱਥੇ ਮੈਂ ਬਣਾਉਂਦੀ ਪਈ ਚਾਹ, ਚਾਹ ਰੱਖੀ ਆ ਤੇ ਬਾਹਰ ਬੈਠੇ ਏਦਾਂ।
ਇੱਥੇ ਬਹਿ ਕੇ ਆਪਾਂ ਫਿਰ ਗੱਲਾਂ ਕਰਨ ਲੱਗ ਗਏ। ਤੇ ਇਹ ਜਿਹੜੀ ਗੱਡੀ ਦਿਖਣ ਡਈ ਹੈ ਜੀ, ਇਹ ਨਾ ਉਹਨੇ ਆਣ ਕੇ ਜਿਹੜੀ ਉਹ ਰੈਂਟ 'ਤੇ ਲਈ ਆ, ਆਪਣੀ ਨਹੀਂ ਲਈ ਹੈਗੀ, ਤੇ ਰੈਂਟ 'ਤੇ ਲਈ ਆ। ਤੇ ਵੇਖੋ ਜੀ ਹੈ ਨਾ।
ਅੱਛਾ, ਇਹ ਹੈਪੀ ਨੇ ਇੱਕ ਸੂਟ ਬਣਾਇਆ ਭਾਬੀ ਨੇ। ਸੋਹਣਾ ਵਾ। ਇਹ ਕੀ ਆ ਨਾਲ?
ਸਲਵਾਰ।
ਹਾਂ, ਸੋਹਣਾ ਵਾ। ਇਹ ਲੈਸ ਚੱਲਣ ਡਈ ਹੈ ਨਾ।
ਹਾਂ। ਸੋਹਣਾ ਵਾ?
ਹਾਂ, ਬਹੁਤ ਪਿਆਰਾ। ਇੱਕ ਆਹ ਵਾਲਾ, ਇਹ ਸ਼ਗਨ ਤੇ ਪਾਉਣਾ ਹੈ ਨਾ।
ਹਾਂ, ਸ਼ਗਨ ਤੇ।
ਹਾਂ, ਹਾਂ।
ਮੇਰੇ ਘਰ ਵਾਲੇ ਨੇ ਬਣਾ ਕੇ ਦਿੱਤਾ ਮੈਨੂੰ।
ਇਹ ਸਲਵਾਰ।
ਹਾਂ, ਸਲਵਾਰ ਏਦਾਂ।
ਉਹ ਜਿਹੜੀ ਅੱਜ ਕੱਲ੍ਹ ਚੱਲਣ ਡਈ, ਕੀ ਕਹਿੰਦੇ ਉਹਨੂੰ?
ਫਰਸ਼ੀ।
ਫਰਸ਼ੀ। ਬੈਕ। ਕਿਸੇ ਨੇ। ਅੱਛਾ, ਪਿੰਕ ਦੁਪੱਟਾ ਵਾ।
ਹਾਂ, ਨਾਲ ਪਿੰਕ।
ਬਹੁਤ ਪਿਆਰਾ, ਹਾਂ।
ਹਾਂਜੀ।
ਇੱਕ ਇਹ ਵਾ।
ਹਾਂ, ਭਰਜਾਈਆਂ, ਨਨਾਣਾਂ ਨੇ ਵੀ ਮੇਰੀਆਂ ਨੇ ਬਣਾਏ ਆ, ਭਰਜਾਈਆਂ ਨੇ ਬਣਾਏ ਆ। ਏਦਾਂ ਦਾ ਨਹੀਂ, ਰੈੱਡ।
ਰੈੱਡ?
ਹਾਂ।
ਉਹਦਾ ਵੀ ਰੈੱਡ ਆ?
ਉਹਦਾ ਵਹੁਟੀ ਦਾ ਭਾਰਾ ਵਾ ਨਾ, ਕਹਿੰਦੀ ਅਗਲੇ ਦਿਨ ਪਾਉਣਾ, ਤੂੰ ਵੀ ਰੈੱਡ ਬਣਾ।
ਹਾਂ।
ਹਾਂ।
ਸੋਹਣਾ ਵਾ।
ਸੋਹਣਾ ਨਾ?
ਹਾਂ। ਇਹਦਾ ਕੀ ਆ? ਸਕਰਟ? ਸਰਾਰਾ, ਗਰਾਰਾ, ਸਰਾਰਾ ਕਿ ਗਰਾਰਾ ਕਹਿੰਦੇ ਇਹਨੂੰ।
ਹਾਂ, ਵੇ, ਸਾਰਾ ਕੱਢਿਆ ਹੁਣ। ਇਹ ਆਹ ਤਿੰਨ ਸੂਟ ਮੇਰੇ ਪੇਕਿਆਂ ਦੇ।
ਸ਼ਰਟ।
ਸ਼ਰਟ।
ਇਹ ਉੱਥੋਂ ਜੰਡਿਆਲਿਓਂ ਬਣਾਏ ਆ?
ਨਹੀਂ।
ਹੈਂ?
ਇਹ ਬਠਿੰਡੇ ਤੋਂ।
ਅੱਛਾ, ਦੁਪੱਟਾ ਬੜਾ ਸੋਹਣਾ।
ਸੋਹਣਾ ਵਾ।
ਵਾਹਵਾ ਹੈਵੀ ਆ।
ਪਾ ਕੇ ਵੇਖੇ ਮੈਂ ਬੜੇ। ਇਹ ਮੇਰਾ ਲਹਿੰਗਾ।
ਲਾਲ ਪਰੀ ਬਣਨਾ। ਹਾਂ।
ਮੈਂ ਕੇਨ ਲਵਾਈ ਥੱਲੇ।
ਉਹ ਤੇ ਲਵਾਉਣੀ ਪੈਣੀ ਸੀ, ਏਦਾਂ ਥੋੜੀ ਖੁਲਾਉਣਾ ਸੀ।
ਆਹ ਲਟਕਣ ਮੈਂ ਰਹਿਣ ਦੇਣੀ ਆ ਲਾਲ ਦੀਆਂ।
ਹੈਂ, ਇਹ ਸੋਹਣੀ ਆ ਲਟਕਣ।
ਸੋਹਣੀਆਂ ਵਾ। ਆਹ ਮੇਰਾ ਕਮੀਜ਼। ਆਹ ਮੇਰੀ ਚੁੰਨੀ। ਮੈਂ ਹੀ ਭਾਰੇ ਬਣਾਏ ਆ, ਸੁਮਨ ਹੁਣਾਂ ਨੇ ਨਹੀਂ ਭਾਰੇ ਬਣਾਏ।
ਹਾਂ।
ਨਾ, ਨਾ, ਚੁੰਨੀਆਂ ਕਹਿੰਦੀਆਂ ਸਿੰਪਲ ਸਾਡੀਆਂ।
ਹਾਂ ਹਾਂ, ਸੋਹਣੇ ਆ।
ਇਹ ਮੈਂ ਉਹਨਾਂ ਨੂੰ ਦੇ।
ਲਓ ਜੀ, ਨਮਿਸ਼ ਆ ਗਿਆ ਸਕੂਲ ਤੋਂ, ਉਹਦੀ ਯੂਨੀਫਾਰਮ ਧੋ ਦਿੱਤੀ ਆ ਤੇ ਹੁਣ ਕੋਠੇ ਤੇ ਮੈਂ ਕਿਹਾ ਪਾ ਆਉਂਦੀ ਆ ਨਾ। ਸਾਰੇ ਮੈਨੂੰ ਕਹਿੰਦੇ ਪਤਲੀ ਹੋ ਗਈ, ਪਤਲੀ ਹੋ ਗਈ ਬੜੀ ਐ। ਸਾਰੇ ਬਸ ਇਹੀ ਕਹੀ ਜਾਂਦੇ ਆ।
ਪਤਲੀ ਤੇ ਮੈਂ ਹੋ ਗਈ, ਕਿਉਂਕਿ ਮੈਨੂੰ ਨਾ ਏਦਾਂ ਕਿ ਪਹਿਲੇ ਜਿਹੜੇ ਸੂਟ ਆ ਨਾ, ਉਹ ਮੈਨੂੰ ਆਉਣ ਲੱਗ ਗਏ ਹੁਣ। ਇਸ ਕਰਕੇ ਲੱਗਦਾ ਕਿ ਹਾਂ, ਪਤਲੀ ਹੋ ਗਈ ਆ ਨਾ, ਮੂੰਹ ਵੀ ਥੋੜ੍ਹਾ ਜਿਹਾ ਪਤਲਾ ਹੋ ਗਿਆ। ਸੁੱਕਣੇ ਪਾ ਲੈਂਦੇ ਕੱਪੜੇ। ਆਹ ਵਾਹਵਾ ਤਾਰਾਂ ਬੰਨ੍ਹੀਆਂ ਮੰਮੀ ਨੇ ਇੱਧਰ ਇੱਧਰ ਨੂੰ ਨਾ ਸੁਕਾਉਣ ਵਾਸਤੇ। ਨਮਿਸ਼ ਦੀ ਯੂਨੀਫਾਰਮ ਹੀ ਧੋਣੀ ਸੀ ਬਸ। ਚੱਲ ਜਾਣਾ ਘਰ। ਮੈਂ ਕਿਹਾ ਥੋੜ੍ਹੀ ਸ਼ਾਮ ਜਿਹੀ ਨੂੰ ਜਾਂਦੀ ਹਾਂ ਨਾ ਘਰ। ਇਹ ਆ ਕਿ ਬੱਚਿਆਂ ਕਰਕੇ ਨਾ ਰਿਹਾ ਨਹੀਂ ਜਾਂਦਾ ਹੈਗਾ, ਬੱਚੇ ਫਿਰ ਨਾ ਕੰਫਰਟੇਬਲ ਹੈ ਨਾ, ਜਿੱਥੇ ਸੌਣ ਗਿੱਝਣ ਉੱਥੇ ਹੀ ਹੈ ਨਾ ਸੌਂਦੇ ਆ। ਤੇ ਇਸ ਕਰਕੇ ਕੋਈ ਨਹੀਂ, ਫੇਰ ਕਿਸੇ ਦਿਨ ਆ ਜਾਂਗੇ। ਉਹਨਾਂ ਨੇ ਵੀ ਵਿਆਹ ਵੇਖਣਾ ਹੈ ਨਾ ਆਪਣਾ, ਜਿਹੜੇ ਕੰਮ ਵਾਸਤੇ ਆਏ ਆ। ਮੈਂ ਹੀ ਇੰਟਰਫੇਅਰ ਕਰਦੀ ਰਹੂੰਗੀ ਹੈ ਨਾ, ਆਉਂਦੀ ਰਹੂੰਗੀ ਤੇ ਆਪਣਾ ਉਹਨਾਂ ਨੇ ਕਿੱਥੋਂ ਕਰਨਾ ਹੈ ਨਾ। ਇੰਨੀ ਸੈਪਰੇਸ਼ਨ ਹੋਣੀ ਚਾਹੀਦੀ ਹੈ ਨਾ। ਕਿ ਇੰਟਰਫੇਅਰ ਤੇ ਵੈਸੇ ਵੀ ਮੈਂ ਨਹੀਂ ਕਰਦੀ ਹੈਗੀ ਹੈ ਨਾ, ਕੁਛ ਵੀ ਇੱਦਾਂ ਦਾ ਨਹੀਂ। ਤੇ ਉਹ ਵਿਆਹ ਵੇਖਣ ਆਏ, ਉਹਨਾਂ ਨੇ ਵਿਆਹ ਵੇਖਣਾ ਵਾ ਨਾ। ਭਾਬੀ ਨੇ ਕੱਲ੍ਹ ਸ਼ਾਇਦ ਚੱਲ ਜੇ ਹੈ ਨਾ, ਤੇ ਇਸ ਕਰਕੇ ਨਾ ਜਦੋਂ ਆਊਗੀ ਵਿਆਹ ਤੋਂ ਫਿਰ ਮੈਂ ਆ ਜਾਊਂਗੀ। ਤੇ ਫਿਰ ਚਲੋ ਜੀ, ਚੱਲਦੇ ਥੱਲੇ। ਸੂਟ ਤੁਸੀਂ ਵੇਖੇ ਉਹਦੇ ਹੈ ਨਾ, ਬੜੇ ਸੋਹਣੇ ਬਣਾਏ ਉਹਨੇ। ਤੇ ਭਰਾ ਦਾ ਵਿਆਹ ਵਾ ਨਾ, ਤੇ ਉਹਨੇ ਸਜਣਾ ਧਜਣਾ ਵੀ ਹੈਗਾ ਨਾ, ਇਸ ਕਰਕੇ। ਚੱਲ ਮੈਨੂੰ ਵੀ ਮਾਰ ਤੇ ਇੱਧਰ ਨੂੰ ਮਾਰ, ਪੂਰੀ ਆਉਣੀ ਹੈਂ। ਇਹ ਭਾਬੀ ਨੇ ਸੂਟ ਲੈ ਕੇ ਦਿੱਤਾ ਵਾ, ਮੈਂ ਤੁਹਾਨੂੰ ਖੋਲ੍ਹ ਕੇ ਵਿਖਾ ਦਿੰਦੀ ਹਾਂ ਜੇ ਹੁਣੇ। ਤੇ ਪ੍ਰਾਈਜ਼ ਤੇ ਨਹੀਂ ਮੈਂ ਦੱਸੂੰਗੀ। ਤੇ ਇਹ ਵੇਖੋ, ਉਦਣ ਉਹਨੇ ਲੈ ਕੇ ਨਹੀਂ ਦਿੱਤਾ ਤੇ ਅੱਜ ਉਹਨੇ ਫਿਰ ਨਾਲ ਖੜ ਕੇ ਤੇ ਲਿਆ ਤਾ। ਆਹ ਵੇਖੋ, ਇੱਦਾਂ ਬਣਿਆ ਵਾ। ਆਹ ਵੇਖੋ, ਇਹ ਸ਼ਰਟ ਆ ਪੂਰੀ ਇਹ ਵਾਲੀ। ਤੇ ਇਹ ਹੈਗੀ ਪਲੇਨ ਹੈਗੀ ਇਹਦੀ ਬਾਟਮ। ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਦੁਪੱਟਾ ਬੜਾ ਵਧੀਆ ਬਣਿਆ ਹੋਇਆ। ਹਾਂ, ਕੰਟਰਾਸਟ ਆ ਦੁਪੱਟੇ ਦਾ। ਤੇ ਜਿੱਦਾਂ ਪੀਚ ਜਿਹਾ ਕਮੀਜ਼ ਵਾ ਤੇ ਇਹ ਪਿੰਕ ਵਾ, ਪਿੰਕ ਵਾ ਨਾ? ਪਿੰਕ ਦੁਪੱਟਾ, ਦੁਪੱਟਾ ਹੈਵੀ ਹੈ। ਤੇ ਇਹ ਸੂਟ ਲੈ ਕੇ ਦਿੱਤਾ ਵਾ। ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਨਾ। ਸਾਡੇ ਲਾਗੇ ਹੀ ਦੁਕਾਨ ਵਾ ਤੇ ਉੱਥੋਂ ਲੋਕਲ ਹੀ ਜਿਹੜਾ ਖਰੀਦਿਆ ਵਾ। ਹੈਵੀ ਵਾਹਵਾ ਹੀ ਹੈਵੀ ਜਿਹੜੀ ਕਢਾਈ ਇਹਦੀ। ਬਸ।
ਹੁਣ ਕਿੱਥੋਂ ਪਰੇ ਕਰਨਾ? ਇੱਥੋਂ?
ਹੈਂ? ਹਾਂ, ਹਾਂ। ਤੇ ਲਓ ਜੀ, ਬਾਜ਼ਾਰੋਂ ਆਪਾਂ ਹੋ ਆਏ ਆਂ। ਤੇ ਇਹ ਵੇਖੋ, ਇਹਨਾਂ ਨੂੰ ਫੋਨ ਦਾ ਹੀ ਹੈ ਬਸ, ਹਨਾ। ਨਹਾ ਧੋ ਲਿਆ ਉੱਦਾਂ। ਇਹਨਾਂ ਨੂੰ ਆਦਤਾਂ ਵਾ ਨਾ ਬਾਹਰ ਦੀਆਂ ਵੀ ਸ਼ੋਰਟ ਪਾ ਕੇ ਰਹਿਣਾ, ਇਸ ਕਰਕੇ। ਤੇ ਬਸ ਫੋਨ ਵੇਖਦੇ ਪਏ ਬੱਚੇ। ਚਲੋ ਜੀ, ਇੱਥੇ ਕਰਦੇ ਵਲੌਗ the and. ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ। ਮਿਲਦੇ ਕਿਸੇ ਅਗਲੀ। Bye bye.
Bye bye.